ਵਿਆਹ ਨੂੰ ਨਾ ਅੱਜ ਕੱਲ੍ਹ ਲੋਕਾਂ ਨੇ ਨਾ ਖੇਡ ਹੀ ਬਣਾਇਆ ਹੋਇਆ ਵੀ ਅੱਜ ਇਹਦੇ ਨਾਲ ਤੇ ਕੱਲ੍ਹ ਉਹਦੇ ਨਾਲ, ਕੋਈ ਫਰਕ ਹੀ ਨਹੀਂ ਪੈਂਦਾ, ਕੋਈ ਇਮੋਸ਼ਨਸ ਹੀ ਨਹੀਂ ਹੈ, ਕੋਈ ਅਟੈਚਮੈਂਟ ਹੀ ਨਹੀਂ ਹੈ। ਤੇ ਇੱਕ ਸਮਾਂ ਉਹ ਵੀ ਹੁੰਦਾ ਸੀ ਤੇ ਜਿੱਥੇ ਮਾਂ ਪਿਓ ਨੇ ਪੱਲਾ ਫੜਾਤਾ ਤੇ ਬਸ ਉਹਦੇ ਘਰੋਂ ਫਿਰ ਅਰਥੀ ਹੀ ਨਿਕਲਦੀ ਸੀ। ਪਿਛਲੇ ਦਿਨੀ ਤੁਸੀਂ ਸੋਸ਼ਲ ਮੀਡੀਆ ਤੇ ਪੂਜਾ ਸੰਘਾ ਦੇ ਤੀਜੇ ਵਿਆਹ ਦਾ ਸਾਰਾ ਡਰਾਮਾ ਦੇਖਿਆ ਹੀ ਹੋਣਾ ਵੀ ਪੂਜਾ ਨੇ ਤੀਜਾ ਵਿਆਹ ਕਰਵਾ ਲਿਆ ਤੇ ਬੜੀ ਹਾਈਪ ਬਣੀ ਰਹੀ ਇਹਨਾਂ ਦੀ। ਤਾਂ ਕਈ ਲੋਕ ਪੂਜਾ ਨੂੰ ਗਲਤ ਕਹਿ ਰਹੇ ਆ ਤੇ ਕਈ ਲੋਕ ਉਹਦੇ ਦੂਜੇ ਘਰ ਵਾਲੇ ਗੁਰੀ ਨੂੰ ਗਲਤ ਕਹਿ ਰਹੇ ਆ। ਥੋੜ੍ਹੀ ਜਾਣਕਾਰੀ ਲਈ ਦੱਸ ਦੇਵਾਂ ਵੀ ਕਿ ਪੂਜਾ ਸੰਘਾ ਦਾ ਜਿਹੜਾ ਪਹਿਲਾ ਵਿਆਹ ਹੋਇਆ ਸੀ, ਉਹ ਉਹਦੀ ਨਾਨੀ ਨੇ ਕੀਤਾ ਸੀ ਤੇ ਜਿੱਥੇ ਉਹ ਰਹਿ ਨਹੀਂ ਸਕੀ ਤਾਂ ਉਹ ਕਹਿੰਦੀ ਵੀ ਮੇਰਾ ਪੁਰਾਣਾ ਗਿਆਰਾਂ ਸਾਲ ਪੁਰਾਣਾ ਪਿਆਰ ਸੀ ਤੇ ਮੈਂ ਇਹਦੇ ਨਾਲ ਉਹਨੂੰ ਛੱਡ ਕੇ ਇਹਦੇ ਨਾਲ ਵਿਆਹ ਕਰਵਾ ਲਿਆ। ਠੀਕ ਹੈ ਜੀ, ਜੇ ਹੁਣ ਸਟੈਂਡ ਲਿਆ ਸੀ, ਇਹਨੂੰ ਚਾਹੀਦਾ ਸੀ ਕਿ ਇਹ ਪਹਿਲਾਂ ਹੀ ਸਟੈਂਡ ਲੈ ਜਾਂਦੀ ਜਦੋਂ ਇਹਦੇ ਘਰ ਘਰ ਦੇ ਇਹਦਾ ਵਿਆਹ ਕਰ ਰਹੇ ਸੀ। ਤਾਂ ਅੱਜ ਵੀ ਤਾਂ ਐਡਾ ਵੱਡਾ ਮੱਥੇ ਕਲੰਕ ਲੈ ਕੇ ਇਹਨੇ ਦੂਸਰਾ ਵਿਆਹ ਕਰਵਾਇਆ ਹੀ ਸੀ ਨਾ, ਉਦੋਂ ਹੀ ਚਾਰ ਛੇ ਮਹੀਨੇ ਸਟੈਂਡ ਲੈ ਜਾਂਦੀ। ਚਲੋ ਠੀਕ ਹੈ, ਐਨੀ ਹੋ ਇਹਨੇ ਆਪਣੀ ਮਰਜ਼ੀ ਦੇ ਨਾਲ, ਆਪਣੇ ਪਿਆਰ ਦੇ ਨਾਲ ਇੱਕ ਸਟੈਂਡ ਲੈ ਕੇ ਵਿਆਹ ਕਰਵਾ ਹੀ ਲਿਆ। ਜੇ ਤੇ ਵਿਆਹ ਕਰਵਾ ਹੀ ਲਿਆ ਸੀ ਤੇ ਫਿਰ ਨਿਭਾਉਣ ਦਾ ਵੀ ਦਮ ਰੱਖਣਾ ਸੀ, ਵਸਣ ਦਾ ਵੀ ਦਮ ਰੱਖਣਾ ਸੀ। ਤੇ ਹੁਣ ਇਲਜ਼ਾਮ ਲੱਗੇ ਜਾ ਰਹੇ ਵੀ ਮੁੰਡਾ ਨਸ਼ੇ ਕਰਦਾ ਸੀ, ਮਾਰਦਾ ਕੁੱਟਦਾ ਸੀ। ਤਾਂ ਤੈਨੂੰ ਗਿਆਰਾਂ ਸਾਲਾਂ 'ਚ ਇਹ ਨਹੀਂ ਪਤਾ ਲੱਗਿਆ ਵੀ ਉਹ ਨਸ਼ੇ ਕਰਦਾ ਸੀ? ਕਿਸੇ ਵੀਡੀਓ ਦੇ ਵਿੱਚ ਇਹ ਵੀ ਕਹਿ ਰਿਹਾ ਕਹਿ ਰਹੀ ਹੈ, ਉਹਨੇ ਮੁੰਡੇ ਨੇ ਖੁਦ ਦੱਸਿਆ ਵੀ ਮੈਂ ਨਸ਼ੇ ਕਰਦਾ, ਤੇ ਇਹ ਕਹਿੰਦੀ ਤੂੰ ਆ ਜਾ, ਕੋਈ ਨਹੀਂ, ਮੈਨੂੰ ਲੈ ਜਾ ਤੇ ਮੈਂ ਤੈਨੂੰ ਸੁਧਾਰ ਲੂੰਗੀ। ਜੇ ਤੂੰ ਸੁਧਾਰਨਾ ਸੀ ਫਿਰ ਤੂੰ ਇੰਨੇ ਸਾਲਾਂ ਦੇ ਵਿੱਚ, ਡੇਢ ਦੋ ਸਾਲ ਤੁਹਾਡਾ ਰਿਲੇਸ਼ਨ ਰਿਹਾ, ਕਿ ਤੂੰ ਉਹਨੂੰ ਸੁਧਾਰ ਨਹੀਂ ਸਕਦੀ? ਜੇ ਨਾ ਸੁਧਾਰ ਨਹੀਂ ਸਕੀ, ਜੇ ਨਾਨੀ ਚਾਹਵੇ ਤਾਂ ਆਦਮੀ ਤੋਂ ਕੀ ਨਹੀਂ ਕਰਵਾ ਸਕਦੀ? ਠੀਕ ਹੈ ਜੀ, ਤਾਂ ਹੁਣ ਫਾਈਨਲੀ ਕੀ ਹੋਇਆ? ਦੋਨਾਂ ਤਰਫੋਂ ਇਲਜ਼ਾਮ ਲੱਗ ਰਹੇ। ਉਹ ਕਹਿ ਰਹੀ ਉਹ ਕਹਿ ਰਹੇ ਵੀ ਇਹ ਖਾਣਾ ਨਹੀਂ ਬਣਾ ਕੇ ਦਿੰਦੇ ਸੀ, ਇਹ ਮੇਰੇ ਪੇਰੈਂਟਸ ਦੀ ਰਿਸਪੈਕਟ ਨਹੀਂ ਕਰਦੇ ਸੀ, ਮੇਰੇ ਪੇਰੈਂਟਸ ਨੂੰ ਇਹ ਗਾਲਾਂ ਕੱਢਦੇ ਸੀ। ਇਲਜ਼ਾਮ ਦੇਖੋ ਦੋਨਾਂ ਤਰਫੋਂ ਲੱਗ ਰਹੇ ਹੈਗੇ ਆ। ਮੈਂ ਪਹਿਲਾਂ ਵੀ ਕਿਸੇ ਵੀਡੀਓ ਦੇ ਵਿੱਚ ਕਿਹਾ ਸੀ, ਜਿਹੜੇ ਇਲਜ਼ਾਮ ਹੈਗੇ ਕਿੰਨੇ ਕੁ ਸੱਚੇ ਹੈਗੇ, ਇਹ ਸਿਰਫ ਦੋਨਾਂ ਨੂੰ ਪਤਾ ਹੈਗਾ। ਬਟ ਮੇਰੀ ਅੱਜ ਦੀ ਵੀਡੀਓ ਬਣਾਉਣ ਦਾ ਮੁੱਦਾ ਇਹ ਹੈ ਵੀ ਪੂਜਾ ਸਹੀ ਹੈ ਜਾਂ ਗੁਰੀ ਸਹੀ ਹੈ ਜਾਂ ਦੋਨੋਂ ਹੀ ਗਲਤ ਹੈ। ਆਪਾਂ ਇਸ ਚੀਜ਼ ਦੀ ਅੱਜ ਪੜਚੋਲ ਕਰਦੇ ਹਾਂ। ਠੀਕ ਹੈ ਜੀ, ਦੇਖੋ ਇਹਨੂੰ ਚਾਹੀਦਾ ਸੀ ਜੇ ਇਹਨੇ ਐਡਾ ਵੱਡਾ ਸਟੈਂਡ ਲਿਆ ਸੀ ਤਾਂ ਹਰ ਤਰੀਕੇ ਨਾਲ ਨਿਭਾਉਣ ਦੀ ਕੋਸ਼ਿਸ਼ ਕਰਦੀ। ਤਾਂ ਇਹਨਾਂ ਨੇ ਪਿੱਛੇ ਇੱਕ ਵੀਡੀਓ ਵੀ ਪਾਈ ਸੀ ਜਿਹਦੇ ਵਿੱਚ ਇਹਨਾਂ ਨੇ
ਮੀਂਹ ਬਹੁਤ ਤੇਜ਼ ਪਿਆ ਤੇ ਸਾਡਾ ਸਾਰਾ ਜਿੰਨਾ ਕੋਠਾ ਸੀਗਾ, ਇਹ ਸਾਰਾ ਡਿੱਗ ਗਿਆ, ਮਤਲਬ ਕਮਰਾ ਹੀ ਸੀਗਾ। ਸਾਨੂੰ ਹੈਲਪ ਦੀ ਬਹੁਤ ਲੋੜ ਆ। ਅਸੀਂ ਨੀਚੇ ਆਪਣਾ ਕੰਟੈਕਟ ਨੰਬਰ ਦਿੱਤਾ ਆ ਤੇ ਸਕੈਨਰ ਵੀ।
ਪਾਈ ਸੀ ਜਿਹਦੇ ਵਿੱਚ ਇਹਨਾਂ ਨੇ ਕਿਹਾ ਸਾਡੇ ਘਰ ਦੀ ਛੱਤ ਗਿਰ ਗਈ ਤੇ ਸਾਨੂੰ ਪੈਸੇ ਚਾਹੀਦੇ, ਹੈਲਪ ਚਾਹੀਦੀ, ਤੇ ਲੋਕਾਂ ਨੇ ਭਰ ਭਰ ਕੇ ਇਹਨਾਂ ਦੀ ਮਦਦ ਵੀ ਕੀਤੀ। ਛੱਤ ਪਈ ਜਾਂ ਜਾਂ ਨਹੀਂ ਪਈ, ਲੇਕਿਨ ਆਈਫੋਨ ਸੋਲਾਂ ਜ਼ਰੂਰ ਆ ਗਿਆ। ਮੈਂ ਜਿਨ੍ਹਾਂ ਨੇ ਵੀ ਪੈਸੇ ਪਾਏ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ, ਜੇ ਤੁਸੀਂ ਕਿਸੇ ਦੀ ਮਦਦ ਕਰਨਾ ਚਾਹੁੰਦੇ ਹੋ ਨਾ, ਪਹਿਲਾਂ ਉਹਦੇ ਇਹ ਦੇਖ ਲਿਆ ਕਰੋ ਇੰਟੈਂਸ਼ਨ ਕੀ ਹੈਗੀ ਹੈ, ਉਸ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ ਜਾਂ ਨਹੀਂ ਹੈ।
ਸੂਟ ਪਾ ਕੇ ਨੀ ਤੂੰ ਅੱਗ ਲੱਗਦੀ, ਥੋੜੀ ਨੋਟੀ ਲੱਗੇ ਥੋੜੀ ਥੱਗ ਲੱਗਦੀ।
ਪੰਜ ਤੋਂ
ਨਾਗ ਬਲ ਖਾਂਦੀ ਤੇਰੀ ਗੁੱਤ ਪਤਲੋ, ਬੀਕਾਨੇਰ ਤੋਂ ਲਿਆਂਦੀ ਤੂੰ ਡਰੱਗ ਲੱਗਦੀ।
ਵਾਲੇ ਜੱਟ ਪੈਨੇ ਕਰਦੇ ਸਲਾਮਾਂ ਤੈਨੂੰ ਪੱਟਣੇ ਦੀ ਕਰਦੇ ਤਿਆਰ।
ਨਹੀਂ ਹੈ। ਪੰਜ ਤੋਂ ਦਸ ਹਜ਼ਾਰ ਦੇ ਨੀਚੇ ਇਹ ਸੂਟ ਨਹੀਂ ਪਾਉਂਦੀ। ਵਾਲ ਇਹਦੇ ਕਲਰਿੰਗ ਕੀਤੇ ਹੋਏ, ਟੈਟੂ ਇਹਦੇ ਬਣੇ ਹੋਏ ਆ। ਆਮ ਜਿਹੜਾ ਬੰਦਾ ਹੁੰਦਾ ਨਾ, ਜਿਹੜਾ ਗਰੀਬ ਮਾਤੜ ਬੰਦਾ ਹੁੰਦਾ, ਉਹ ਇਹ ਸਾਰੀਆਂ ਚੀਜ਼ਾਂ ਕਰਾਉਣ ਦਾ ਨਾ ਅਫੋਰਡ ਨਹੀਂ ਕਰਦਾ ਹੈਗਾ। ਹੁਣ ਸਾਡੇ ਵਰਗਿਆਂ ਤੋਂ ਕਦੀ ਪੰਦਰਾਂ ਸੌ ਤੋਂ ਦੋ ਹਜ਼ਾਰ ਦਾ ਸੂਟ ਨਹੀਂ ਲਿਆ ਗਿਆ ਹੈਗਾ, ਠੀਕ ਹੈ। ਨਾਰਮਲ ਜਿਹੜੇ ਡਰੈਸਸ ਹੈਗੀਆਂ ਪੰਜ ਸੌ ਹਜ਼ਾਰ ਵਾਲੀਆਂ ਵੇਅਰ ਕਰੀਦੀਆਂ ਹੈਗੀਆਂ। ਤਾਂ ਮਦਦ ਕਰਨ ਤੋਂ ਪਹਿਲਾਂ ਇਹਨਾਂ ਨੂੰ ਸੋਚਣਾ ਚਾਹੀਦਾ ਸੀ ਵੀ ਅਸੀਂ ਮਦਦ ਕਿਹਦੀ ਕਰਨ ਲੱਗੇ ਆ, ਉਸ ਗੱਲ ਦੇ ਵਿੱਚ ਕਿੰਨੇ ਸੱਚਾਈ ਹੈ। ਚਲੋ ਐਨੀ ਹੋ ਦੇ ਤੇ ਲੋਕਾਂ ਨੇ ਪੈਸੇ। ਹੁਣ ਗੱਲ ਆ ਗਈ ਵੀ ਜਿਹੜਾ ਇਹਨੇ ਤੀਸਰਾ ਵਿਆਹ ਕਰਵਾਇਆ ਤੇ ਜਿਹੜਾ ਇਹਨੇ ਦੂਸਰੇ ਘਰ ਵਾਲੇ ਨੂੰ ਛੱਡਿਆ। ਦੇਖੋ, ਇਹ ਜਿਹੜਾ ਤਲਾਕ ਹੈ ਇਹ ਸਮਝੌਤਾ ਆ ਆਪਸੀ, ਤੇ ਜਿਹੜਾ ਇਹ ਨਵਾਂ ਵਿਆਹ ਹੋਇਆ ਇਹ ਸੌਦਾ ਹੈ। ਉਹ ਕਿਸ ਤਰ੍ਹਾਂ, ਮੈਂ ਦੱਸਦੀ ਹਾਂ। ਗੁਰੀ ਨੂੰ ਪਤਾ ਸੀ ਇਹਦੇ ਹੁੰਦੇ ਹੋਏ ਸੋਸ਼ਲ ਮੀਡੀਆ ਤੇ ਮੈਂ ਕਦੇ ਵੀ ਫਰੰਟ ਤੇ ਨਹੀਂ ਆ ਪਾਵਾਂਗਾ, ਠੀਕ ਹੈ ਜੀ। ਦੇਖੋ, ਜਿਸ ਤਰ੍ਹਾਂ ਹੀ ਤਲਾਕ ਹੋਇਆ ਤਾਂ ਉਹਨੂੰ ਕਿੰਨੇ ਇੰਟਰਵਿਊਜ਼ ਆਏ, ਕਿੰਨੀਆਂ ਕਾਲਸ ਆਈਆਂ, ਕਿੰਨੀ ਉਹਨੂੰ ਹਾਈਪ ਮਿਲੀ। ਪੂਜਾ ਦੇ ਹੁੰਦੇ ਹੋਏ ਇਹ ਚੀਜ਼ਾਂ ਸਾਰੀਆਂ ਉਹਦੇ ਨਾਲ ਨਹੀਂ ਹੋ ਸਕਦੀਆਂ ਸੀ, ਕਿਉਂਕਿ ਪੂਜਾ ਨੇ ਹੀ ਫਰੰਟ ਤੇ ਰਹਿਣਾ ਸੀ। ਤਾਂ ਉਹਨੇ ਵੀ ਦੇਖਿਆ ਜੇ ਮੇਰੀ ਲਾਈਫ ਤੇ ਜਾਏਗੀ, ਇਸ ਤਰ੍ਹਾਂ ਦਾ ਅਸੀਂ ਡਰਾਮਾ ਡਰਾਮਾ ਜਾਂ ਸੀਨ ਕ੍ਰੀਏਟ ਕਰਾਂਗੇ ਤਾਂ ਸਾਨੂੰ ਸੋਸ਼ਲ ਮੀਡੀਆ ਤੇ ਕਾਫੀ ਹਾਈਪ ਮਿਲੇਗੀ, ਕਿਉਂਕਿ ਸੋਸ਼ਲ ਮੀਡੀਆ ਤੇ ਆਲਰੇਡੀ ਇਹ ਛੱਤ ਵਾਲੇ ਇਨਸੀਡੈਂਟਸ ਤੋਂ ਬਾਅਦ ਇਹਨਾਂ ਦੀ ਜਿਹੜੀ ਜਿਹੜੀ ਪਪੂਲੈਰਿਟੀ ਹੈ ਉਹ ਕਾਫੀ ਹਾਈ ਹੋ ਗਈ ਸੀ। ਤਾਂ ਜਿਹੜਾ ਹੁਣ ਤੀਸ ਹੁਣ ਇਹ ਦੋ ਜਗ੍ਹਾ ਤੋਂ ਦੂਸਰੀ ਜਗ੍ਹਾ ਤੋਂ ਇਹਦਾ ਤਲਾਕ ਹੋਇਆ। ਦੇਖੋ, ਜਦੋਂ ਕੋਈ ਰਿਸ਼ਤਾ ਟੁੱਟਦਾ ਹੈ, ਖਾਸ ਕਰਕੇ ਗਿਆਰਾਂ ਸਾਲ ਪੁਰਾਣਾ ਰਿਸ਼ਤਾ ਟੁੱਟਦਾ ਹੈ ਨਾ, ਤਾਂ ਬੰਦਾ ਅੰਦਰੋਂ ਟੁੱਟ ਜਾਂਦਾ, ਦਿਲ ਟੁੱਟ ਜਾਂਦਾ, ਬੰਦੇ ਦਾ ਜੀਣ ਨੂੰ ਦਿਲ ਨਹੀਂ ਕਰਦਾ, ਬੰਦੇ ਦਾ ਖਾਣ ਪੀਣ ਨੂੰ ਦਿਲ ਨਹੀਂ ਕਰਦਾ। ਤੇ ਇਹ ਵਿਦ ਇਨ ਟੂ ਮੰਥਸ, ਡੇਢ ਦੋ ਮਹੀਨੇ ਹੀ ਹੋਏ ਆ ਇਹਦੇ ਜਸਟ ਹਜੇ ਤਲਾਕ ਨੂੰ, ਤੇ ਤੁਸੀਂ ਦੇਖੋ ਕਿੰਨੇ ਖੁਸ਼ੀ ਖੁਸ਼ੀ ਦੇ ਨਾਲ ਇਹ ਵਿਆਹ ਕਰਵਾ ਰਹੀ ਹੈਗੀ ਹੈ। ਜੇ
ਜੋ ਜਾਨ ਛਿੜਕਦਾ ਮੇਰੇ ਤੇ
ਪਾਰਟੀ ਬਦਲ ਲਿਆ ਸਾਲਾ।
ਗੱਭਰੂ ਨੇ।
ਚੱਕ ਸਾਂਭ ਲੈ ਜੱਟੀਏ ਦਿਲ ਮੇਰਾ।
ਬੱਲੇ ਨੀ ਤੇਰੇ ਫੱਫੇ ਕੁੱਟਣੀਏ।
ਹੈਗੀ ਹੈ। ਜਿਸ ਬੰਦੇ ਦੇ ਦਿਲ 'ਚ ਕਿਸੇ ਲਈ ਗਿਆਰਾਂ ਸਾਲ ਤੋਂ ਪਿਆਰ ਹੋਵੇ, ਜਿਸ ਬੰਦੇ ਨਾਲ ਉਹਨੇ ਡੇਢ ਦੋ ਸਾਲ ਬਿਤਾਏ ਹੋਣ, ਉਹਨੂੰ ਛੱਡ ਕੇ ਦੋ ਮਹੀਨਿਆਂ ਦੇ ਵਿੱਚ ਉਹਨੂੰ ਭੁੱਲ ਵੀ ਗਈ। ਇਸ ਤੋਂ ਤੁਸੀਂ ਕੀ ਸਮਝਦੇ ਹੋ ਵੀ ਇਹ ਸਾਰਾ ਕੁਝ ਇੰਟੈਂਸ਼ਨਲੀ ਕੀਤਾ ਗਿਆ ਨਾ? ਤੇ ਇਹਨਾਂ ਚੀਜ਼ਾਂ 'ਚ ਸਭ ਤੋਂ ਵੱਧ ਸਿਆਣਾ ਨਿਕਲਿਆ ਤੀਸਰਾ ਮੁੰਡਾ। ਉਹਨੂੰ ਪਤਾ ਹੈ ਵੀ ਇਹਨਾਂ ਦੀ ਇਹਦੀ ਪੂਜਾ ਤੇ ਸੋਸ਼ਲ ਮੀਡੀਆ ਤੇ ਫੋਲੋਇੰਗ ਹੈਗੀ, ਫੈਨ ਫੋਲੋਇੰਗ ਹੈਗੀ ਹੈ, ਤੇ ਮੈਨੂੰ ਵੀ ਕੰਮ ਕਰਨ ਦੀ ਜ਼ਰੂਰਤ ਨਹੀਂ, ਚਾਰ ਛੇ ਮਹੀਨੇ ਬਾਅਦ ਫਿਰ ਅਸੀਂ ਕੋਈ ਇਮੋਸ਼ਨਲ ਵੀਡੀਓ ਪਾ ਦਾਂਗੇ ਤੇ ਪਬਲਿਕ ਦਾ ਪੈਸਾ ਇਕੱਠਾ ਕਰ ਲਾਂਗੇ। ਤਾਂ ਇਹ ਜਿਹੜਾ ਵਿਆਹ ਹੋਇਆ ਨਾ, ਇਹ ਵਿਆਹ ਵਿਆਹ ਨਹੀਂ, ਇਹ ਸੌਦਾ ਆ, ਠੀਕ ਹੈ। ਨਹੀਂ ਤਾਂ ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿਹੜੀ ਕੁੜੀ ਕੁੜੀ ਦੋ ਥਾਈਓਂ ਤਲਾਕ ਹੋਈ ਹੋਵੇ, ਕਿਹੜਾ ਕੁਵਾਰਾ ਮੁੰਡਾ ਉਹਦੇ ਨਾਲ ਵਿਆਹ ਕਰਵਾਏਗਾ? ਕਦੇ ਤੁਸੀਂ ਸਮਾਜ ਦੇ ਵਿੱਚ ਇਦਾਂ ਹੁੰਦਾ ਦੇਖਿਆ? ਬਹੁਤ ਇੱਕ ਅੱਧਾ ਪਰਸੈਂਟ, ਲੱਖਾਂ ਦੇ ਵਿੱਚੋਂ ਇੱਕ ਅੱਧਾ ਕੇਸ ਹੋ ਸਕਦਾ ਹੈ, ਬਟ ਨਾਰਮਲੀ ਦੇਖਿਆ ਗਿਆ ਜੇ ਕੋਈ ਡਿਵੋਰਸੀ ਹੈ ਤੇ ਉਹਦਾ ਡਿਵੋਰਸੀ ਦੇ ਨਾਲ ਮੈਰਿਜ ਹੋਊਗੀ, ਜੇ ਕੋਈ ਦਹਾਜੂ ਹੈ ਤੇ ਕਿਸੇ ਵਿਧਵਾ ਔਰਤ ਦੇ ਨਾਲ ਉਹਦਾ ਵਿਆਹ ਵਿਆਹ ਹੁੰਦਾ। ਤੇ ਕੁਵਾਰਾ ਮੁੰਡਾ ਦੋ ਥਾਈਂ ਛੱਡੀ ਕੁੜੀ ਦੇ ਨਾਲ ਵਿਆਹ ਕਿਉਂ ਕਰਵਾਊਗਾ? ਤਾਂ ਇਹਦੇ ਵਿੱਚ ਇਹਨਾਂ ਦੀ ਪੂਰੀ ਗਾਂਹ ਦੀ ਪਲੈਨਿੰਗ ਹੋ ਚੁੱਕੀ ਹੈ। ਠੀਕ ਹੈ ਜੀ, ਹੁਣ ਤੁਸੀਂ ਦੇਖ ਲਓ ਨਾ ਦੋਨੋਂ ਤਰਫੋਂ ਕਿੱਦਾਂ ਕਿੱਦਾਂ ਸਟੇਟਮੈਂਟਸ ਆ ਰਹੀਆਂ ਹੈਗੀਆਂ। ਤਾਂ ਅਦਰਵਾਈਜ਼ ਜਿਹੜੀ ਇਹਨਾਂ ਨੂੰ ਹੁਣ ਹਾਈਪ ਮਿਲੀ ਹੈ, ਉਹ ਮਿਲਣੀ ਨਹੀਂ ਸੀ। ਇਹ ਸੋਸ਼ਲ ਮੀਡੀਆ ਦੇ ਦੌਰ ਦੇ ਵਿੱਚ ਰਿਸ਼ਤੇ ਰਿਸ਼ਤੇ ਨਹੀਂ ਰਹੇ, ਪੈਸਾ ਪ੍ਰਧਾਨ ਹੋ ਗਿਆ, ਫੋਲੋਇੰਗ ਪ੍ਰਧਾਨ ਹੋ ਗਈ। ਜਿਹੜੇ ਸਬਸਕ੍ਰਾਈਬਰ ਹੈ ਉਹ ਉਹਨਾਂ ਨੂੰ ਚਾਹੀਦੇ ਹੈਗੇ ਆ, ਸਾਡੇ ਵਿਊਜ਼ ਕਿੰਨੇ ਆ ਰਹੇ ਆ, ਸਾਡੇ ਕਮੈਂਟ ਕਿੰਨੇ ਆ ਰਹੇ ਆ, ਲਾਈਕਸ ਕਿੰਨੇ ਆ ਰਹੇ ਆ। ਇਹ ਸਾਰੀਆਂ ਚੀਜ਼ਾਂ ਰਿਸ਼ਤਿਆਂ ਨੂੰ ਪਿੱਛੇ ਛੱਡ ਰਹੀਆਂ, ਰਿਸ਼ਤਿਆਂ ਦਾ ਤਮਾਸ਼ਾ ਬਣਾਇਆ ਜਾ ਰਿਹਾ। ਤਾਂ ਮੈਂ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਵੀ ਅੱਜ ਦਾ ਜੋ ਟ੍ਰੈਂਡ ਚੱਲਿਆ ਹੋਇਆ ਵੀ ਅੱਠਵੀਂ ਦੇ ਵਿੱਚ ਕੁੜੀ ਸੈੱਟ ਕਰੋ, ਨੌਵੀਂ ਚ ਭੱਜ ਕੇ ਵਿਆਹ ਕਰਾਓ ਤੇ ਦਸਵੀਂ ਚ ਬੱਚਾ। ਉਹ ਬੱਚਾ ਬੱਚਾ ਨਹੀਂ, ਉਹ ਉਹਨਾਂ ਲਈ ਕੰਟੈਂਟ ਹੈ। ਤਾਂ ਮੈਂ ਇਹੀ ਕਹਿ ਕਹਿਣਾ ਚਾਹ ਰਹੀ ਹਾਂ ਵੀ ਆਪਣੇ ਬੱਚਿਆਂ ਨੂੰ ਸੋਸ਼ਲ ਮੀਡੀਆ ਤੋਂ ਜਿੰਨਾ ਚਿਰ ਉਹਨਾਂ ਦੀ ਸਟੱਡੀ ਕੰਪਲੀਟ ਨਹੀਂ ਹੋ ਜਾਂਦੀ, ਪ੍ਰੋਫੈਸ਼ਨਲ ਕੁਆਲੀਫਿਕੇਸ਼ਨ ਕੰਪਲੀਟ ਨਹੀਂ ਹੋ ਜਾਂਦੀ, ਤਾਂ ਉਹਨਾਂ ਨੂੰ ਸੋਸ਼ਲ ਮੀਡੀਆ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰੋ। ਨਹੀਂ ਤੇ ਇਹ ਜਿਹੜਾ ਇਹਨਾਂ ਨੇ ਦੌਰ ਚਲਾਤਾ ਹੈਗਾ ਨਾ, ਸਾਡੀ ਆਉਣ ਵਾਲੀ ਇੱਕ ਪੀੜ੍ਹੀ ਖਰਾਬ ਹੋ ਜਾਏਗੀ। ਠੀਕ ਹੈ ਜੀ, ਤਾਂ ਆ ਜਿਹੜੀ ਮੈਂ ਇੱਕ ਤੱਤ ਕੱਢਿਆ ਹੈਗਾ ਪੂਜਾ ਸੰਘਾ ਤੇ, ਲੋਕੀ ਬਹੁਤ ਰੋਸ ਕਰ ਰਹੇ ਆ, ਇਹ ਕਰ ਰਹੇ ਆ, ਲੇਕਿਨ ਵਿਚਲੀ ਗੱਲ, ਅਸਲ ਮੁੱਦਾ ਇਹ ਹੈ। ਤੁਸੀਂ ਇਸ ਗੱਲ ਨਾਲ ਕਿੰਨੇ ਪਰਸੈਂਟ ਸਹਿਮਤ ਕਰਦੇ ਹੋ? ਪਲੀਜ਼ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਆ ਫਿਰ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ ਜੀ।